ਬਾਦਲ ਪਰਿਵਾਰ ਦਾ ਇੱਕ ਖਾਸ ਮੈਂਬਰ ਕਾਂਗਰਸ 'ਚ ਸ਼ਾਮਲ ਹੋਣ ਜਾ ਰਿਹਾ। ਕੀ ਬਾਦਲ ਪਰਿਵਾਰ ਨੂੰ ਵੱਡਾ ਝਟਕਾ ਦੇਣ ਜਾ ਰਹੇ ਨੇ ਪ੍ਰਤਾਪ ਸਿੰਘ ਬਾਜਵਾ? ਪ੍ਰਤਾਪ ਸਿੰਘ ਬਾਜਵਾ ਕੀ ਇੱਕ ਖਾਸਮ ਖਾਸ ਬਾਦਲ ਪਰਿਵਾਰ ਦੇ ਖਾਸਮ ਖਾਸ ਜੀ ਨੂੰ ਪੱਟ ਕੇ ਕਾਂਗਰਸ 'ਚ ਲਿਜਾਣ ਦੀਆਂ ਤਿਆਰੀਆਂ ਕਰ ਰਹੇ ਨੇ? ਬਾਜਵਾ ਦੇ ਨਾਲ ਉਸ ਪਰਿਵਾਰ ਦੇ ਮੈਂਬਰ ਦੀਆਂ ਫੋਟੋਆਂ ਦੇ ਵਾਇਰਲ ਹੋਣ ਤੋਂ ਬਾਅਦ ਨਵੀਂ ਚਰਚਾ ਛਿੜ ਗਈ। ਆਖਿਰਕਾਰ ਉਹ ਕਿਹੜਾ ਜੀ ਹੈ ਤੇ ਕੀ ਚਰਚਾ ਛਿੜੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਇਹਨਾਂ ਦਿਨਾਂ ਦੇ ਵਿੱਚ ਵਾਹਵਾ ਸਰਗਰਮ ਜਿਹੀ ਹੋਈ ਵਿਖਾਈ ਦਿੰਦੀ ਹੈ ਤੇ ਸ਼ਾਇਦ ਇਸੇ ਸਰਗਰਮੀ ਦਾ ਕਾਰਨ ਹੈ ਕਿ ਬਾਦਲ ਪਰਿਵਾਰ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ। ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਉਹਨਾਂ ਦੇ ਜਵਾਈ, ਉਹਨਾਂ ਦੇ ਜੀਜਾ ਜੀ ਹੀ ਦੇ ਰਹੇ ਨੇ, ਕੋਈ ਹੋਰ ਨਹੀਂ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਕਾਂਗਰਸ 'ਚ ਜਾਣ ਦੀਆਂ ਚਰਚਾਵਾਂ ਤੇ ਕਿਆਸ ਅਰਾਈਆਂ ਨੇ ਜ਼ੋਰ ਫੜਿਆ ਹੈ। ਖਾਸ ਕਰਕੇ ਜ਼ਿਲ੍ਹਾ ਤਰਨਤਾਰਨ ਦੀ ਸਿਆਸਤ ਅੰਦਰ ਇਹ ਚਰਚਾ ਬੀਤੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਅੱਗ ਦੀ ਤਰ੍ਹਾਂ ਫੈਲਦੀ ਹੋਈ ਨਜ਼ਰ ਆ ਰਹੀ ਹੈ। ਇਸੇ ਦਾ ਕਾਰਨ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਘੁੰਮੀਆਂ, ਜਿਸ ਤੋਂ ਬਾਅਦ ਕਈ ਪ੍ਰਕਾਰ ਦੀਆਂ ਚਰਚਾਵਾਂ ਨੇ ਜਨਮ ਲੈ ਲਿਆ। ਕੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਕਈ ਜਾ ਰਹੇ ਨੇ? ਕੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਇਸ ਮਾਮਲੇ 'ਚ ਕੀ ਰੁਖ ਹੈ ਤੇ ਤਰਨਤਾਰਨ ਦੀ ਸਿਆਸਤ ਕੀ ਕਹਿੰਦੀ ਹੈ, ਇਹ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ ਪੁਰਾਣਾ ਕਾਂਗਰਸੀ ਹੈ। ਉਹਨਾਂ ਦੇ ਦਾਦਾ ਜੀ ਕਾਂਗਰਸੀ ਸੀ, ਕਾਂਗਰਸ ਦੇ ਮੁੱਖ ਮੰਤਰੀ ਬਣੇ ਤੇ ਬੜੇ ਸੁਨਹਿਰੀ ਅੱਖਰਾਂ 'ਚ ਜੇਕਰ ਪੰਜਾਬ ਦੇ ਕਿਸੇ ਮੁੱਖ ਮੰਤਰੀ ਦਾ ਨਾਂ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਣਾ ਤਾਂ ਉਹਦੇ ਵਿੱਚ ਕੈਰੋਂ ਹੁਣਾਂ ਦਾ ਨਾਂ ਜਿਹੜਾ ਆ ਉਹ ਲਿਖਿਆ ਜਾਂਦਾ ਰਹੇਗਾ। ਤੇ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਰਹੇ, ਪਰ ਬਾਦਲ ਪਰਿਵਾਰ ਦੇ ਨਾਲ ਪਈ ਰਿਸ਼ਤੇਦਾਰੀ ਤੋਂ ਬਾਅਦ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁਣੀ ਜਿਹੜੇ ਆ ਉਹ ਬਣ ਗਏ, ਕਹਿ ਲਈਏ ਕਿ ਅਕਾਲੀ ਬਣ ਗਏ। ਉਹਨਾਂ ਦੀ ਧਰਮ ਪਤਨੀ ਬੀਬਾ ਪ੍ਰਨੀਤ ਕੌਰ ਪ੍ਰਕਾਸ਼ ਸਿੰਘ ਬਾਦਲ ਤੇ ਸੁਰਿੰਦਰ ਕੌਰ ਬਾਦਲ ਦੇ ਸੁਪੁੱਤਰੀ ਨੇ ਤੇ ਉਹ ਲੰਬਾ ਸਮਾਂ ਅਕਾਲੀ ਦਲ ਦੀ ਸਿਆਸਤ 'ਚ ਸਰਗਰਮ ਰਹੇ, ਦੋ ਵਾਰ ਮੰਤਰੀ ਵੀ ਬਣੇ, ਵਿਧਾਇਕ ਵੀ ਬਣਦੇ ਰਹੇ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਰਹੀਆਂ। ਪਰ ਬੀਤੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹਦੇ ਵਿੱਚ ਉਹਨਾਂ ਦੀ ਕਹਿਣਾ ਕੋਈ ਕਹਿ ਲਈਏ ਕਿ ਅਕਾਲੀ ਦਲ ਦੇ ਉਮੀਦਵਾਰ ਦੀ ਵਿਰੋਧਤਾ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਉਹਨਾਂ ਦੀ ਜਿਹੜੀ ਆ ਸਿਆਸੀ ਟਸਕ ਜਿਹੜੀ ਆ ਲੰਬੇ ਸਮੇਂ ਤੋਂ ਚੱਲ ਰਹੀ ਸੀ, ਉਹੀ ਕਾਰਨ ਹੈ ਤੇ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਨੂੰ ਆਪਣੀ ਵੋਟ ਟਰਾਂਸਫਰ ਕਰਾਉਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਕਾਰਨ ਉਹਨਾਂ ਨੂੰ ਜਿਹੜਾ ਪਾਰਟੀ ਚੋਂ ਬਾਹਰ ਦਾ ਰਾਹ ਕੱਢ ਦਿ- ਦਿਖਾ ਦਿੱਤਾ ਗਿਆ, ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਹੁਣ ਉਹ ਸਿਆਸਤ ਦੇ ਵਿੱਚ ਉਸ ਪ੍ਰਕਾਰ ਸਰਗਰਮ ਨਹੀਂ। ਪ੍ਰਤਾਪ ਸਿੰਘ ਬਾਜਵਾ ਦੇ ਨਾਲ ਮਿਲਣੀ ਤੋਂ ਬਾਅਦ ਇਹ ਚਰਚਾਵਾਂ ਨੇ ਜਨਮ ਲਿਆ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਕਾਂਗਰਸ 'ਚ ਜਾ ਰਹੇ ਨੇ।
ਦਰਅਸਲ ਇਹਨੂੰ ਇੰਜ ਵੀ ਕਹਿ ਸਕਦੇ ਆ ਕਿ ਚੀਜ਼ਾਂ ਨੂੰ ਵਧਾ ਕੇ ਪੇਸ਼ ਕੀਤਾ ਜਾ ਰਿਹਾ, ਖਾਸ ਕਰਕੇ ਤਰਨਤਾਰਨ ਦੀ ਸਿਆਸਤ ਦੇ ਅੰਦਰ। ਕਾਂਗਰਸ 'ਚ ਵੀ ਇਸ ਮਾਮਲੇ ਨੂੰ ਲੈ ਕੇ ਕਲੇਸ਼ ਖੜਾ ਹੋ ਗਿਆ। ਹਰਮਿੰਦਰ ਸਿੰਘ ਗਿੱਲ ਨੇ, ਜਿਹੜੇ ਪੱਟੀ ਤੋਂ ਸਾਬਕਾ ਵਿਧਾਇਕ ਨੇ, ਸੀਨੀਅਰ ਕਾਂਗਰਸੀ ਆਗੂ ਨੇ, ਉਹਨਾਂ ਨੇ ਲਾਈਵ ਹੋ ਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕਰੜੇ ਹੱਥੀ ਲੈ ਲਿਆ। ਜਾਣੀ ਕਿ ਜੇ ਅੱਗ ਕਿਤੇ ਬਲ ਰਹੀ ਹੈ ਤਾਂ ਤਦੇ ਧੂੰਆਂ ਉੱਠ ਰਿਹਾ, ਤਦੇ ਤਾਂ ਗਿੱਲ ਹੋਰਾਂ ਨੂੰ ਲਾਈਵ ਹੋਣਾ ਪਿਆ ਤੇ ਗੱਲਾਂ ਕਹਿਣੀਆਂ ਪਈਆਂ। ਇਹ ਸਾਰਾ ਕੁਝ ਜਿਹੜਾ ਉਹ ਮਾਇਨੇ ਰੱਖਦਾ ਆ। ਸਾਬਕਾ ਕੈਬਨਿਟ ਮੰਤਰੀ ਗੁਰਚੇਤ ਸਿੰਘ ਭੁੱਲਰ ਦੇ ਪੋਤੇ ਦੇ ਵਿਆਹ ਦੇ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵਿਆਹ ਦੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਅਤੇ ਬਾਦਲ ਪਰਿਵਾਰ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਇਕੱਠਿਆਂ ਖਿੱਚੀ ਗਈ ਫੋਟੋ ਨੂੰ ਆਪਣੇ ਨਿੱਜੀ ਪੰਨੇ ਤੇ ਸਾਂਝਾ ਕਰਨ ਤੋਂ ਬਾਅਦ, ਜਿੱਥੇ ਬਾਜਵਾ ਤੇ ਕੈਰੋਂ ਦਰਮਿਆਨ ਵਧੀਆ ਨਜ਼ਦੀਕੀਆਂ ਤੋਂ ਬਾਅਦ ਕੈਰੋਂ ਵੱਲੋਂ ਕਾਂਗਰਸ ਪਾਰਟੀ ਵਿੱਚ ਜਾਣ ਦੀਆਂ ਕਿਆਸਰਾਈਆਂ ਦਾ ਬਾਜ਼ਾਰ ਤਰਨਤਾਰਨ ਜ਼ਿਲ੍ਹੇ ਵਿੱਚ ਗਰਮ ਚੱਲ ਰਿਹਾ, ਉੱਥੇ ਹੀ ਵਿਧਾਨ ਸਭਾ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕੈਰੋਂ ਪਰਿਵਾਰ ਦੀ ਸਿਆਸਤ ਤੇ ਸਵਾਲੀਆ ਨਿਸ਼ਾਨ ਲਗਾਉਂਦਿਆਂ ਆਪਣੇ ਹਲਕੇ ਦੇ ਵੋਟਰਾਂ ਨੂੰ ਸੁਚੇਤ ਕੀਤਾ। ਜ਼ਿਕਰਯੋਗ ਹੈ ਕਿ ਸਾਬਕਾ ਵਿਧਾਇਕ ਗਿੱਲ, ਜੋ ਕਿ ਪਿਛਲੇ ਦਿਨਾਂ ਤੋਂ ਕੈਰੋਂ ਪਰਿਵਾਰ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਨਾ ਕਰਨ ਦੇ ਬਿਆਨ ਦੇ ਰਹੇ ਨੇ, ਉੱਥੇ ਹੀ ਉਹ ਮੁੜ ਸੋਸ਼ਲ ਮੀਡੀਆ ਰਾਹੀਂ ਜੋਸ਼ ਤੇ ਭਾਵੁਕ ਲਹਿਜੇ ਵਿੱਚ ਗਿੱਲ ਵੱਲੋਂ ਕੈਰੋਂ ਪਰਿਵਾਰ ਵਿਰੁੱਧ ਦਿੱਤੇ ਗਏ ਬਿਆਨਾਂ ਤੇ ਸ਼ਬਦੀ ਜੰਗ ਤੋਂ ਇਹ ਸਪਸ਼ਟ ਹੋ ਰਿਹਾ ਕਿ ਕੈਰੋਂ ਨੂੰ ਅਕਾਲੀ ਦਲ ਵਿੱਚੋਂ ਇੱਕ ਲੋਕ ਸਭਾ ਚੋਣਾਂ ਚੋਣਾਂ ਦੌਰਾਨ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਪ੍ਰਚਾਰ ਨਾ ਕਰਨ ਦੇ ਵਿਰੋਧ ਵਿੱਚ ਬਰਖਾਸਤ ਕਰਨ ਤੋਂ ਬਾਅਦ ਕੈਰੋਂ ਵੱਲੋਂ ਸਿਆਸਤ ਵਿੱਚ ਖਾਮੋਸ਼ ਰਹਿਣ ਤੋਂ ਬਾਅਦ ਜਾਂ ਪਹਿਲਾਂ ਕਾਂਗਰਸ ਹਾਈਕਮਾਨ ਅਤੇ ਕੈਰੋਂ ਪਰਿਵਾਰ ਵਿਚਕਾਰ ਨਜ਼ਦੀਕੀਆਂ ਜ਼ਰੂਰ ਵੱਧ ਚੁੱਕੀਆਂ ਨੇ ਤੇ ਹਲਕਾ ਪੱਟੀ ਵਿੱਚ ਕਾਂਗਰਸ ਅਤੇ ਕੈਰੋਂ ਪਰਿਵਾਰ ਦੇ ਸਮਰਥਕਾਂ ਵਿੱਚ ਇਹ ਵੀ ਚਰਚਾ ਹੈ ਕਿ ਕੈਰੋਂ ਪਰਿਵਾਰ ਆਪਣਿਆਂ ਪੁਰਖਿਆਂ ਦੀ ਪਾਰਟੀ ਕਾਂਗਰਸ ਵਿੱਚ ਕਿਸੇ ਵੀ ਵੇਲੇ ਵਾਪਸੀ ਕਰ ਸਕਦਾ ਹੈ, ਜਿਸ ਦੇ ਸੰਕੇਤ ਪਿਛਲੇ ਦਿਨੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੱਲੋਂ ਹਲਕੇ ਵਿੱਚ ਆਪਣੇ ਆਗੂਆਂ ਨਾਲ ਕੀਤੀਆਂ ਗਈਆਂ ਸਿਆਸਤ ਸੰਬੰਧੀ ਗੁਪਤ ਚਰਚਾਵਾਂ ਤੋਂ ਵੀ ਲਗਾਏ ਜਾ ਰਹੇ ਨੇ। ਜ਼ਿਕਰਯੋਗ ਹੈ ਕਿ ਕੈਰੋਂ ਪਰਿਵਾਰ ਕਾਂਗਰਸ ਪਾਰਟੀ ਵਿੱਚ ਵਾਪਸੀ ਕਰਦੇ ਹਨ ਤਾਂ ਜ਼ਿਲ੍ਹਾ ਤਰਨਤਾਰਨ ਦੀਆਂ ਚਾਰੇ ਸੀਟਾਂ ਤੇ ਸਿਆਸੀ ਸਮੀਕਰਨਾਂ ਵਿੱਚ ਭੁਚਾਲ ਆ ਸਕਦਾ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਕੈਰੋਂ ਪਰਿਵਾਰ ਦਾ ਸਿਆਸੀ ਕੱਦ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਤਰਜੇ ਸਿਆਸਤ ਜਿਹੜਾ ਉਹ ਪ੍ਰਭਾਵਿਤ ਕਰੇਗਾ ਜ਼ਿਲ੍ਹਾ ਤਰਨਤਾਰਨ ਹੀ ਨਹੀਂ, ਨਾਲ ਲੱਗਦੇ ਜ਼ਿਲ੍ਹਿਆਂ ਦੀ ਸਿਆਸਤ ਨੂੰ, ਖਾਸ ਕਰਕੇ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀਆਂ ਜਿਹੜੀਆਂ ਜ਼ੀਰਾ ਤੇ ਪਰਲੇ ਪਾਸੇ ਵਾਲੀਆਂ ਸੀਟਾਂ ਨੇਗੀਆਂ, ਉਹਨਾਂ ਨੂੰ ਜ਼ਰੂਰ ਪ੍ਰਭਾਵਿਤ ਕਰੇਗਾ। ਤੇ ਵੱਡੀ ਸੱਟ ਬਾਦਲ ਪਰਿਵਾਰ ਤੇ ਹੋਵੇਗੀ, ਕਿਉਂਕਿ ਬਾਦਲ ਪਰਿਵਾਰ ਨੇ ਦਾ ਕਹਿ ਲਈਏ ਕਿ ਉਹਨਾਂ ਦਾ ਜਵਾਈ ਹੈ, ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਸੁਖਬੀਰ ਬਾਦਲ ਨੇ ਜਿਸ ਅੰਦਾਜ਼ ਦੇ ਨਾਲ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਵਿਖਾਇਆ, ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਸਬੰਧਾਂ ਦੇ ਵਿੱਚ ਵੀ ਤਲਖੀ ਜਿਹੜੀ ਆ ਉਹ ਆਈ ਸੀ। ਹੁਣ ਸ਼ਾਇਦ ਉਹਨੂੰ ਨਾਰਮਲਾਈਜ਼ ਕਰ ਲਿਆ ਗਿਆ ਹੋਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਧੀ ਦਾ ਵਿਆਹ ਹੈ ਤੇ ਐਸੇ ਮੌਕਿਆਂ ਦੇ ਉੱਤੇ ਜਿਹੜੇ ਹੈ ਵਿਆਹ ਸਮਾਗਮ ਨੇ ਜਾਂ ਐਸੇ ਮੌਕੇ ਨੇ, ਉਹ ਜਵਾਈਆਂ ਭਾਈਆਂ ਨਾਲ ਹੀ ਸੋਹਣੇ ਲੱਗਦੇ ਆ, ਤੇ ਸ਼ਾਇਦ ਉਹ ਨਾਰਮਲਾਈਜ਼ ਕਰ ਲਈ ਗਈ ਹੋਵੇ ਚੀਜ਼। ਪਰ ਇਕੱਲੀ ਬਾਦਲ ਪਰਿਵਾਰ ਨੂੰ ਝਟਕਾ ਨਹੀਂਗਾ, ਇਹ ਸਮੁੱਚੇ ਜਿਹੜਾ ਕੰਟੈਕਸਟ ਹੈ ਮਾਝੇ ਦੀ ਸਿਆਸਤ ਦਾ, ਉਹਨੂੰ ਵੀ ਬਦਲਣ ਦੇ ਵਿੱਚ ਜਿਹੜਾ ਇਹ ਸਹਿਯੋਗ ਕਰੇਗਾ, ਕਿਉਂਕਿ ਵਿਰਸਾ ਸਿੰਘ ਵਲਟੋਹਾ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਆਪਸ 'ਚ ਨਹੀਂ ਰਲ ਰਹੀ ਤੇ ਤਰਨਤਾਰਨ ਦੀ ਸਿਆਸਤ ਦੇ ਅੰਦਰ ਅਕਾਲੀ ਦਲ ਇਸ ਚੀਜ਼ ਨਾਲ ਵਾਹਵਾ ਉਲਝਦਾ ਹੋਇਆ ਵੀ ਨਜ਼ਰ ਆ ਰਿਹਾ। ਦੂਜਾ ਪਾਸਾ ਇਹ ਵੀ ਹੈ ਇਸ ਮਾਮਲੇ ਦੇ ਵਿੱਚ ਕਿ ਹਰਮਿੰਦਰ ਸਿੰਘ ਗਿੱਲ ਫਿਰ ਕੀ ਕਰਨਗੇ? ਕਿ ਹਰਮਿੰਦਰ ਸਿੰਘ ਗਿੱਲ ਕਾਂਗਰਸ ਛੱਡ ਜਾਣਗੇ? ਕਿਉਂਕਿ ਉਹਨਾਂ ਦਾ ਆਪਸੀ ਵੈਰ ਵਿਰੋਧ ਹਲਕੇ ਦੇ ਅੰਦਰ ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਨਿੱਜੀ ਤੌਰ ਦੇ ਉੱਤੇ ਵੀ ਉਹ ਪੈਦਾ ਹੋ ਚੁੱਕਿਆ ਹੈ। ਹਾਲਾਂਕਿ ਹਰਮਿੰਦਰ ਸਿੰਘ ਗਿੱਲ ਜਿਹੜੇ ਆ ਪੁਰਾਣੇ ਜਿਹੜੇ ਆ ਫੈਡਰੇਸ਼ਨ ਹੀ ਰਹੇ ਆ, ਤਾਂ ਉਹਨਾਂ ਤੋਂ ਇਹ ਉਮੀਦ ਤਾਂ ਨਹੀਂ ਕੀਤੀ ਜਾਂਦੀ, ਪਰ ਫਿਰ ਵੀ ਉਹ ਇਸ ਲੈਵਲ ਤੇ ਲਿਜਾ ਚੁੱਕੇ ਆ। ਫਿਰ ਹਲਕਾ ਵੀ ਕੋਈ ਹੋਰ ਖਾਲੀ ਨਹੀਂ, ਖੇਮਕਰਨ ਤੇ ਭੁੱਲਰ ਹੁਣੀ ਮੌਜੂਦ ਨੇ, ਤਰਨਤਾਰਨ ਸ਼ਹਿਰ ਜਿਹੜਾ ਆ ਉਹ ਜਿਹੜਾ ਤਰਨਤਾਰਨ ਵਿਧਾਨ ਸਭਾ ਹਲਕਾ ਉੱਥੇ ਅਕਾਲੀ ਦਲ ਕਾਂਗਰਸ ਦੇ ਆਗੂ ਮੌਜੂਦ ਨੇ, ਅਗਨੀਹੋਤਰੀ ਹੋਣੀ, ਤਾਂ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਹਾਲੇ ਸਪਸ਼ਟ ਨਹੀਂ ਹੈਗੀਆਂ। ਦੂਜੀ ਗੱਲ ਇਹ ਵੀ ਹੈ ਕਿ ਪ੍ਰਤਾਪ ਬਾਜਵਾ ਹੋਣੀ ਜ਼ਰੂਰ ਕੋਸ਼ਿਸ਼ ਕਰਦੇ ਹੋਣਗੇ, ਕਰਨੀ ਵੀ ਚਾਹੀਦੀ ਹੁੰਦੀ ਹੈ, ਇਹ 'ਚ ਕੋਈ ਉਹ ਵੀ ਨਹੀਂ ਹੁੰਦਾ, ਪੁਰਾਣੇ ਪਰਿਵਾਰ ਨੂੰ ਵਾਪਸ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਤਾਂ ਹੋਣੀਆਂ ਚਾਹੀਦੀਆਂ ਨੇ, ਪਰ ਕਾਂਗਰਸ ਦੇ ਅੰਦਰ ਵੀ ਇਹਦੇ ਨਾਲ ਜਿਹੜਾ ਉਹ ਕਲੇਸ਼ ਜਿਹੜਾ ਉਹ ਵਧੇਗਾ। ਜਿਸ ਤਰ੍ਹਾਂ ਨਾਲ ਹਰਮਿੰਦਰ ਸਿੰਘ ਗਿੱਲ ਨੇ ਸਾਫ਼ ਕਰਤਾ ਇਸ ਮਾਮਲੇ ਦੇ ਅੰਦਰ, ਸਵਾਲ ਦੋ ਤਿੰਨ ਹੁਣ ਪੈਦਾ ਹੋਣਗੇ ਕਿ ਕੀ ਬਾਦਲ ਪਰਿਵਾਰ ਦੇ ਵਿੱਚ ਏਕਾ ਖਤਮ ਹੋ ਚੁੱਕਿਆ, ਕੀ ਕਾਂਗਰਸ ਇੱਕ ਨਵੇਂ ਕਲੇਸ਼ ਵੱਲ ਵਧ ਰਹੀ ਹੈ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਾਂ ਮਜ਼ਬੂਤੀ ਵੱਲ ਵਧ ਰਹੀ ਹੈ? ਜ਼ਿਲ੍ਹਾ ਤਰਨਤਾਰਨ ਦੀ ਸਿਆਸਤ ਨੂੰ ਇਹ ਕਦਮ ਜਿਹੜਾ ਉਹ ਮਾਇਨੇ ਰੱਖੇਗਾ, ਕਿਉਂਕਿ ਚਰਚਾਵਾਂ ਤਾਂ ਐਵੇਂ ਤਾਂ ਨਹੀਂ ਬਣੀਆਂ ਹੈਗੀਆਂ। ਲਗਾਤਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਪਣੇ ਨਜ਼ਦੀਕੀਆਂ ਦੇ ਨਾਲ ਗੁਪਤ ਮੀਟਿੰਗਾਂ, ਗੁਪਤ ਚਰਚਾਵਾਂ ਦਾ ਦੌਰ ਚਲਾਏ ਹੋਏ ਨੇ ਲਗਭਗ ਦੋ ਢਾਈ ਮਹੀਨਿਆਂ ਤੋਂ, ਤੇ ਉਹ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਉਂਦੇ ਦਿਨਾਂ 'ਚ ਕੋਈ ਵੱਡਾ ਪਟਾਕਾ ਪੰਜਾਬ ਦੀ ਸਿਆਸਤ 'ਚ ਪੈਣ ਜਾ ਰਿਹਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।